ਮਹਾਂ ਪਰਸ਼ੁ ਵੈਗੁਰਜੀ ਦਾ ਕਾਲਸਾ ਵੈਗੁਰਜੀ ਦੀ ਫਤਿਹ ਮੇਰਾ ਕੋਈ ਮਕਸਦ ਨਹੀਂ ਸੀ ਬੋਲਣ ਦਾ ਹੁਕਮ ਹੋਇਆ ਤੇ ਮੈਂ ਅਰਜ਼ ਕਰ ਦਿੰਦਾ ਕੁਝ ਥੋੜਾ ਆਪਾਂ ਸਾਰਿਆਂ ਨੂੰ ਯਾਦ ਹੈ ਕਿ ਦਸਵੇਂ ਪਾਤਸ਼ਾਹ ਨੇ ਜਿਸ ਵੇਲੇ ਅਮਰਿਸ਼ ਕਹਿਆ ਸੀ ਉਹਨਾਂ ਨੇ ਫਿਰ ਉਸ ਤੋਂ ਬਾਅਦ ਸੰਸਾਰ ਦੇ ਵਿੱਚ ਸਭ ਤੋਂ ਪਹਿਲਾਂ ਔਰ ਸਭ ਤੋਂ ਵੱਡਾ ਇੱਕ ਕਾਰਜ ਕਰੰਭਿਆ ਸੀ ਉਸ ਦੇ ਵਾਸਤੇ ਉਹਨਾਂ ਨੇ ਆਪਣੇ ਆਪ ਗੋਡੀ ਲਾ ਕੇ ਆਪਣੇ ਸਾਝੇ ਪੰਜ ਪਿਆਰਿਆਂ ਦੇ ਸਾਹਮਣੇ ਬੇਨਤੀ ਕੀਤੀ ਸੀ ਕਿ ਮੈਨੂੰ ਵੀ ਅਮਰਿਸ਼ ਕਹੋ ਇਹ ਇੱਕ ਮਨੁੱਖਤਾ ਵਾਸਤੇ ਵੱਡਾ ਸੁਨੇਹਾ ਸੀ ਸੁਨੇਹਾ ਇਹ ਸੀ ਕਿ ਤੁਸੀਂ ਆਪਣੀ ਕਿਸਮਤ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ ਹੈ ਤੇ ਸੰਸਾਰ ਦਾ ਪਲਾ ਕਰਨਾ ਹੈ ਸੰਸਾਰ ਦਾ ਪਲਾ ਕਿਉਂ ਕਰਨਾ ਕਿਉਂਕਿ ਜਿਹੜਾ ਆਕਾਂਕ ਪੁਰਖ ਹੈ ਜਿਸ ਨੇ ਇਸ ਸ੍ਰਿਸ਼ਟੀ ਸਾਜੀ ਹੈ ਉਹ ਸਾਰੇ ਸੰਸਾਰ ਦਾ ਮਾਈ ਬਾਪ ਹੈ ਬਾਰ ਬਾਰ ਗੁਰਬਾਣੀ ਦੇ ਵਿੱਚ ਸ਼ਬਦ ਆਪਾਂ ਨੂੰ ਦੱਸਿਆ ਗਿਆ ਤੂੰ ਮੇਰਾ ਪਿਤਾ ਤੂੰ ਮੇਰਾ ਮਾਤਾ ਤੂੰ ਮੇਰਾ ਬੰਦਬ ਤੂੰ ਮੇਰਾ ਭਰਾਤਾ ਤੂੰ ਮੇਰਾ ਰਾਖਾ ਸਭਨੀ ਤਾਈ ਆਹ ਕਈ ਵਾਰੀ ਇਹ ਸ਼ਬਦ ਰਿਪੀਟ ਹੁੰਦੇ ਨੇ ਉਹ ਸਾਰੇ ਸੰਸਾਰ ਨੂੰ ਸਹਜ ਕੇ ਸਾਰਿਆਂ ਦਾ ਭਲਾ ਚਾਹੁੰਦਾ ਹੈ ਔਰ ਸਭ ਨੂੰ ਪਿਆਰ ਕਰਦਾ ਹੈ ਉਸ ਨੂੰ ਉਸ ਦੀ ਪੂਜਾ ਕਰਨ ਦਾ ਉਸ ਦੀ ਪਰਸਤਿਤੀਸ਼ ਕਰਨ ਦਾ ਉਸ ਦੇ ਹੁਕਮਾਂ ਦੇ ਉੱਤੇ ਚੱਲਣ ਦਾ ਤਰੀਕਾ ਇਹ ਹੈ ਕਿ ਅਸੀਂ ਉਸ ਨੂੰ ਉਸੇ ਤਰ੍ਹਾਂ ਹੀ ਪਿਆਰ ਕਰੀਏ ਜਿਵੇਂ ਉਹ ਸਾਨੂੰ ਸਾਰਿਆਂ ਨੂੰ ਕਰਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਸਾਜੀ ਖਲਕਤ ਨੂੰ ਉਸ ਦੇ ਸਾਜੀ ਸੰਸਾਰ ਨੂੰ ਉਸ ਦੀ ਸਾਜੀ ਸ੍ਰਿਸ਼ਟੀ ਨੂੰ ਉਸੇ ਤਰ੍ਹਾਂ ਹੀ ਪਿਆਰ ਕਰੀਏ ਜਿਸ ਤਰ੍ਹਾਂ ਅਸੀਂ ਉਸ ਨੂੰ ਪਿਆਰ ਕਰਦੇ ਹਾਂ ਕਿਉਂਕਿ ਉਹ ਬਨਾਸੀ ਪ੍ਰਖ ਹੈ ਸਭ ਮੇਰੇ ਅਸਮਾਈ ਸਾਰਿਆਂ ਦੇ ਵਿੱਚ ਉਸਮਾਇਆ ਹੋਇਆ ਹੈ ਹਰ ਇੱਕ ਦੇ ਵਿੱਚ ਉਸਦੀ ਜੋਤ ਹੈ ਤੇ ਉਸ ਨੂੰ ਉਸਦੀ ਜੋਤ ਤੋਂ ਇਨਕਾਰ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ ਜੇ ਅਸੀਂ ਉਸ ਨੂੰ ਪਿਆਰ ਕਰਦੇ ਹਾਂ ਫਿਰ ਅਗਲੀ ਸਟੈਪ ਇਹ ਹੈਗੀ ਕਿ ਉਸ ਪਿਆਰ ਨੂੰ ਕਿਰਿਆਸ਼ੀਲ ਕਰੀਏ ਆਪਣੇ ਉੱਤੇ ਹੰਡਾ ਕੇ ਜੇ ਕੋਈ ਉਸ ਦਾ ਪਿਆਰਾ ਜਿਸ ਨੂੰ ਉਹ ਜਿਸਦਾ ਉਹ ਮਾਈ ਬਾਪ ਹੈ ਉਹ ਸੰਕਟ ਦੇ ਵਿੱਚ ਹੈ ਤਾਂ ਅਸੀਂ ਉੱਥੇ ਪਹੁੰਚੀਏ ਉਹਦੀ ਮਦਦ ਕਰੀਏ ਕਿਉਂਕਿ ਇਹ ਕਿਸੇ ਇਨਸਾਨ ਦੀ ਮਦਦ ਨਹੀਂ ਚਾਹੇ ਉਹ ਕਿਸੇ ਵੀ ਧਰਮ ਦਾ ਕਿਸੇ ਕੌਮ ਦਾ ਕਿਸੇ ਦੇਸ਼ ਦਾ ਹੋਵੇ ਇਹ ਆਕਾਲਪੁਰੀ ਪੂਜਾ ਹੈ ਇਹ ਵਿਧੀ ਸਾਨੂੰ ਗੁਰੂ ਸੱਚੇ ਪਾਤਸ਼ਾਹ ਨੇ ਦੱਸੀ ਹੈ ਜਿਹੜੀ ਕਿ ਅਸੀਂ ਅੱਜ ਤੱਕ ਬਹੁਤ ਹੀ ਕਲੀਅਰਲੀ ਸਪਸ਼ਟ ਔਰ ਦੇ ਤਸੰਦ ਨਹੀਂ ਸਕੇ ਕੁਝ ਲੋਕ ਮੇਰੇ ਵਰਗੇ ਬਾਕੀ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਇਸ ਤੋਂ ਜਿਹੜਾ ਇਹ ਤਰੀਕਾ ਆ ਗਿਆ ਸਾਡੇ ਕੋਲੇ ਪੂਜਾ ਕਰਨ ਦਾ ਇਸ ਤੋਂ ਬਾਅਦ ਅਸੀਂ ਕੀ ਕਰਨਾ ਕਿ ਇਸ ਧਰਤੀ ਦਾ ਇੱਕ ਜਿਵੇਂ ਭਾਈ ਗੁਰਦਾਸ ਦੂਸਰਾ ਕਹਿੰਦਾ ਸਭ ਧਰਤੀ ਕੀਨੀ ਕੁਲਜ਼ਾਰੀ ਇਸ ਧਰਤੀ ਨੂੰ ਅਸੀਂ ਇੱਕ ਬਾਗ ਦੇ ਸੋਹਣੇ ਬਾਗ ਦੇ ਰੂਪ ਦੇ ਵਿੱਚ ਚਿਤਵਣਾ ਜਿਸ ਦੇ ਵਿੱਚ ਹਰ ਕਿਸਮ ਦੇ ਦਾ ਆਰਾਮ ਦੇ ਔਰ ਅਧਿਆਤਮਿਕ ਤੌਰ ਦੇ ਉੱਤੇ ਤਰੱਕੀ ਕਰਨ ਦੇ ਸਾਧਨ ਅਕਾਲ ਪੁਰਖ ਨੇ ਤੁਹਾਡੇ ਸਾਹਮਣੇ ਰੱਖੇ ਇਹ ਸਾਧਨ ਅਸੀਂ ਸਾਰਿਆਂ ਵਾਸਤੇ ਮੁਹੱਈਆ ਕਰ ਲਿਆ ਲੋਕਾਂ ਨੂੰ ਦੱਸਣਾ ਹੈ ਕਿ ਆ ਸਾਡਾ ਮਿਸ਼ਨ ਹੈ ਆ ਸਾਡਾ ਕੰਮ ਹੈ ਹੁਣ ਇਹ ਜਿਹੜਾ ਮਿਸ਼ਨ ਹੈ ਇਹ ਮਿਸ਼ਨ ਹੈ ਇਹ ਹੋਈ ਸਾਡਾ ਧਰਮ ਹੈ ਸੰਸਾਰ ਦੇ ਕੀਤੇ ਦੇ ਵਿੱਚ ਕੋਈ ਦੂਸਰੀ ਜਥੇਬੰਦੀ ਕੋਈ ਧਰਮ ਕੋਈ ਸੰਸਥਾ ਐਸੀ ਨਹੀਂ ਜਿਹਦਾ ਇਹ ਧਰਮ ਹੋਵੇ ਕਿ ਅਸੀਂ ਸਾਰੇ ਸੰਸਾਰ ਦੀ ਸੇਵਾ ਕਰਨੀ ਹੈ ਔਰ ਅਕਾਲ ਪੁਰਖ ਦੀ ਪੂਜਾ ਦਾ ਸਾਡੇ ਕੋਲੇ ਇਹੋ ਹੀ ਤਰੀਕਾ ਹੈ ਕਿਸੇ ਦੇ ਵਿੱਚ ਕੋਈ ਨਹੀਂ ਹੈ ਇਸਾ ਸਾਨੂੰ ਇਤਰਾਜ਼ ਨਹੀਂ ਜੇ ਕੋਈ ਜੀਉ ਹੈ ਸਾਨੂੰ ਇਤਰਾਜ਼ ਨਹੀਂ ਜੇ ਕੋਈ ਜੰਟਾਈ ਲੈ ਸਾਨੂੰ ਇਤਰਾਜ਼ ਨਹੀਂ ਜੇ ਕੋਈ ਤਿਰਸਣ ਹੈ ਸਾਨੂੰ ਇਤਰਾਜ਼ ਨਹੀਂ ਜੇ ਕੋਈ ਹੀਦਨ ਹੈ ਜੋ ਵੀ ਉਹਨਾਂ ਲੋਕਾਂ ਨੇ ਸਾਨੂੰ ਇਤਰਾਜ਼ ਨਹੀਂ ਜੇ ਕੋਈ ਮੁਸਲਮਾਨ ਹੈ ਸਾਨੂੰ ਇਤਰਾਜ਼ ਨਹੀਂ ਜੇ ਕੋਈ ਸ਼ਰਕ ਕਰਕੇ ਤੇ ਦੂਸਰੇ ਧਰਮਾਂ ਦੇ ਵਿੱਚ ਜਾਂਦਾ ਹੈ ਇਸਲਾਮ ਤੋਂ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਅਸੀਂ ਉਸ ਨੂੰ ਸਿਰਫ ਪ੍ਰਮਾਤਮਾ ਦੀ ਜੋਤ ਇਨਸਾਨ ਦੇ ਵਿੱਚ ਵੇਖ ਕੇ ਇਨਸਾਨ ਦੀ ਮਦਦ ਕਰਨੀ ਹੈ ਔਰ ਉਸ ਨੂੰ ਜਿੱਥੋਂ ਤੱਕ ਹੋ ਸਕਦਾ ਹੈ ਅਸੀਂ ਉਸ ਰਸਤੇ ਦੇ ਉੱਤੇ ਲੈ ਕੇ ਆਉਣਾ ਜਿਹੜਾ ਦਸਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਜਿਹੜਾ ਸਾਨੂੰ ਅੰਮ੍ਰਿਤ ਦੀਆਂ ਬੂੰਦਾਂ ਦੇ ਨਾਲ ਸ਼ਿਕਾਇਤ ਜੋ ਅਸੀਂ ਚੁੜੀਆਂ ਲਈਆਂ ਜਿਸਦੀਆਂ ਚੁੜੀਆਂ ਲੈਣ ਦਾ ਉਸ ਵੇਲੇ ਰਾਜੇ ਚੁੜੀ ਨਿਆਂ ਕੀ ਆਪਾਂ ਪੜਦੇ ਹਾਂ ਗੁਰੂ ਨਾਨਕ ਸਾਹਿਬ ਦਾ ਸ਼ਬਦ ਇਹ ਚੁੜੀਆਂ ਹੁੰਦੀਆਂ ਸੀਗੀਆਂ ਇਹ ਕਿ ਇੱਕ ਪਾਣੀ ਦੀ ਚੁਲੀ ਕਿਉਂਕਿ ਪਾਣੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਸੰਸਾਰ ਦੇ ਵਿੱਚ ਮੈਨੂੰ ਇੱਕ ਪਿੱਛੇ ਵਰਲਡ ਟ ਪਾਰਲੀਮੈਂਟ ਆਫ ਰਿਲੀਜੀਅਨਸ ਹੋਈ ਸੀ ਸਪੇਨ ਦੇ ਵਿੱਚ ਉੱਥੇ ਇੱਕ ਮੈਨੂੰ ਪ੍ਰੀਸਟ ਮਿਲਿਆ ਜਿਹੜਾ ਕਿ ਉਹਨਾਂ ਦੇ ਅਫਰੀਕਾ ਦਾ ਸੀ ਔਰ ਉਸ ਜਗ੍ਹਾ ਦਾ ਸੀ ਜਿੱਥੋਂ ਸਾਰੀ ਮਾਨਵਤਾ ਸ਼ੁਰੂ ਹੋਈ ਹੈ ਜਿੱਥੋਂ ਮਨੁੱਖ ਮਾਈਗ੍ਰੇਟ ਕਰਨਾ ਸ਼ੁਰੂ ਹੋਈ ਹੈ ਉਹ ਕਹਿੰਦਾ ਸੀ ਉੱਥੇ ਛੋਟੀ ਜਿਹੀ ਸ਼ਰਾਈਨ ਬਣਾਈ ਹੋਈ ਹੈ ਇੱਕ ਐਵੇਂ 10 ਫੁੱਟ ਦੀ ਤੇ ਜਦੋਂ ਵੀ ਕੋਈ ਉੱਥੇ ਆਉਂਦਾ ਅਸੀਂ ਉਸ ਨੂੰ ਪਾਣੀ ਦੀ ਚੁੱਲੀ ਪੀਣ ਵਾਸਤੇ ਦਿੰਦੇ ਆਂ ਔਰ ਕਹਿੰਨੀ ਆ ਵੈਲਕਮ ਹੋਮ ਸਾਡੇ ਗੁਰੂ ਦਾ ਸੰਕਲਪ ਕਿੰਨਾ ਵਧੀਆ ਸੀ ਕਿ ਮਨੁੱਖਤਾ ਸਾਰੀ ਇੱਕ ਹੈ ਹੁਣ ਜਿਹੜੇ ਲੇਟੈਸਟ ਸੈਂਟੀਫਿਕ ਡਿਵੈਲਪਮੈਂਟ ਉਹ ਵੀ ਕਹਿੰਦੀ ਹੈ ਕਿ ਮਨੁੱਖ ਇੱਕ ਜਗ੍ਹਾ ਤੋਂ ਨਿਕਲੇ ਔਰ ਫਿਰ ਸਾਰੇ ਸੰਸਾਰ ਦੇ ਉੱਤੇ ਫੈਲ ਗਏ ਇਹਨਾਂ ਦਾ ਡੀਐਨਏ ਕਹਿੰਦਾ ਹੈ ਕਿ ਅਸੀਂ ਐਸਏ ਸੀਰੀਜ਼ ਦੇ ਵਿੱਚ ਔਰ ਜਦੋਂ ਅਸੀਂ ਉਸ ਨੂੰ ਟ੍ਰੇਸ ਬੈਕ ਕਰਦੇ ਹਾਂ ਤਾਂ ਉਹ ਇੱਕ ਜਗ੍ਹਾ ਤੇ ਪਹੁੰਚ ਜਾਂਦਾ ਹੈ ਪਹਿਲੇ ਜਿਸ ਵळे ਮਨੁੱਖ ਬਣੇਨ ਪਹਿਲੇ 5-700 ਸਾਲਾਂ ਦੇ ਵਿੱਚ ਛੋਟੀ ਜੀ ਗਿਣਤੀ ਸੀ ਔਰ ਉਸ ਗਿਣਤੀ ਦੇ ਵਿੱਚੋਂ ਸਾਰਾ ਸਾਰਾ ਜਿਹੜਾ ਇਹ ਆਲਮ ਹੈ ਪੈਦਾ ਹੋਇਆ ਤੇ ਫਿਰ ਕਾਹਦਾ ਕੌਣ ਕੌਣ ਸੂਫੀ ਤੇ ਕੌਣ ਪੰਗੀ ਸਾਰਾ ਸੰਸਾਰ ਇੱਕ ਪਰਮਾਤਮਾ ਦੀ ਔਲਾਦ ਉਸ ਨੇ ਸਾਜਿਆ ਔਰ ਉਹਦੇ ਬਾਰੇ ਜਿੱਥੇ ਸਾਰੇ ਧਰਮਾਂ ਦੇ ਵਿੱਚ ਔਰ ਉਹਦਾ ਔਰ ਉਹਦਾ ਤ੍ਰਿਸਕਾਰ ਸੀ ਉੱਥੇ ਸੱਚੇ ਬਾਦਸ਼ਾਹ ਨੇ ਸਾਨੂੰ ਦੱਸਿਆ ਕਿ ਜਗਤ ਜਨਨੀ ਹੈ ਕੁਝ ਲੋਕ ਆਏ ਗੁਰੂ ਪੰਜੀ ਪਾਸ਼ਾ ਪਾਸ ਕਹਿਣ ਲੱਗੇ ਜੀ ਸਾਡੀ ਬਾਣੀ ਵੀ ਵਿੱਚ ਪਾ ਦਿਓ ਉਹਨਾਂ ਨੇ ਕਿਹਾ ਜੀ ਤੁਹਾਡੀ ਬਾਣੀ ਕੀ ਕਹਿੰਦੀ ਹੈ ਉਹਨਾਂ ਦੇ ਵਿੱਚ ਇੱਕ ਕਹਿੰਦਾ ਕਿ ਕਾਗਜ਼ ਸੰਦੀਪ ਪੁੱਤਰੀ ਤੋਨ ਤਰੀਆ ਨਿਹਾਰ ਜੇ ਕਾਗਜ਼ ਦੀ ਪੁਤਲੀ ਵੀ ਹੋਵੇ ਤਾਂ ਵੀ ਔਰਤ ਵੱਲ ਨਾ ਦੇਖੋ ਤਾਂ ਗੁਰੂ ਸਾਹਿਬ ਕਹਿੰਦੇ ਭਾਈ ਇਹ ਬਾਣੀ ਤਾਂ ਜਗਤ ਜਨਨੀ ਦੇ ਵਰਕਲਾਫ ਹੈ ਇਸ ਉਸਨੀ ਦੇ ਵਿੱਚ ਨਹੀਂ ਪਾ ਸਕਦੇ ਸਭ ਤੋਂ ਪਹਿਲਾਂ ਔਰ ਸਭ ਤੋਂ ਇਫੈਕਟਿਵ ਨਿਗਰ ਤਰੀਕੇ ਨਾਲ ਗੁਰੂ ਨਾਨਕ ਸਾਹਿਬ ਨੇ ਔਰਤ ਮਰਦ ਬਰਾਬਰੀ ਸਥਾਪਿਤ ਕੀਤੀ ਕਹਿੰਦੇ ਨਾ ਆਪਣੇ ਆਮ ਤੌਰ ਦੇ ਉੱਤੇ ਉਹ ਸ਼ਬਦ ਕੋਟ ਕਰ ਦਿੰਦੇ ਨੇ ਕਿ ਜੀ ਗੁਰੂ ਸਾਹਿਬ ਨੇ ਕਿਹਾ ਕਿ ਇਹ ਸਾਰੀਆਂ ਜਿਨੇ ਰਾਜਿਆਂ ਨੂੰ ਜਨਮ ਦਿੱਤਾ ਉਸ ਨੂੰ ਅਸੀਂ ਨੀਚੀਆਂ ਕਿਸ ਤਰ੍ਹਾਂ ਗਣੀਏ ਪੁਲਸੀਦਾਸ ਇਸਤੇ ਵਰਖਲਾਫ ਕਹਿੰਦੇ ਨੇ ਢੋਲਗਵਾਰ ਸ਼ੁੱਧਰ ਪਸ਼ੁਨਾਰੀ ਪਾਂਚੋ ਤਾੜਨ ਕੇ ਅਧਿਕਾਰੀ ਤਾਂ ਗੁਰੂ ਸਾਹਿਬ ਔਰ ਸਾਰੇ ਜੋਗੀਆਂ ਦੇ ਵਿੱਚ ਇਹ ਗੱਲ ਚਲਦੀ ਹੈ ਹਰ ਧਰਮ ਦੇ ਵਿੱਚ ਤੁਸੀਂ ਇਸਾਈ ਮਤ ਦੇ ਧਰਮ ਦੇਖੋ ਤਾਂ ਔਰਤ ਦੇ ਉੱਤੇ origignal sin ਹੈ ਪਿਛੇ ਜੇ ਚਰਚ ਆਫ ਇੰਗਲੈਂਡ ਦੇ ਜਿਹੜੇ ਹੁਣ ਆ ਉਹ ਮਿਸ਼ਪ ਜਿਹੜੇ ਰਿਜ਼ਾਈਨ ਕੀਤਾ ਜਿਸਨੇ ਇੱਕ ਕੁਕਰਮਾਂ ਦੇ ਕਾਰਨ ਚਰਚ ਦੇ ਕੁਕਰਮਾਂ ਦੇ ਕਾਰਨ ਉਹਨਾਂ ਦਾ ਇੱਕ ਉਹਨਾਂ ਨੇ ਇੱਕ ਆਪਣੇ ਚਰਚ ਦੀ ਹਾਈ ਫੰਕਸ਼ਨਰੀਜ਼ ਦੀ ਮੀਟਿੰਗ ਕੀਤੀ ਸੀ ਉਸ ਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਤੁਸੀਂ ਲੋਕ ਹੁਣ ਜਾ ਕੇ ਇੱਥੋਂ ਔਰਤ ਮਰਦ ਬਰਾਬਰੀ ਨੂੰ ਦਾ ਪ੍ਰਚਾਰ ਕਰੋ ਕਿਉਂਕਿ ਆਪਾਂ ਔਰਤ ਨੂੰ ਬਰਾਬਰ ਨਹੀਂ ਸਮਝਦੇ ਇਸ ਕਰਕੇ ਔਰਤਾਂ ਦੇ ਉੱਤੇ ਘਰੇਲੂ ਜੁਰਮ ਜ਼ੁਲਮ ਬਹੁਤ ਹੋ ਰਿਹਾ ਹੈ ਅੱਜ ਇਸ ਸਦੀ ਦੇ ਵਿੱਚ ਇਹ ਆਰਚ ਬਿਸ਼ਪ ਆਫ ਕੈਂਟਰਬਰੀ ਦਾ ਬਿਆਨ ਹੈ ਜਿਹੜਾ ਉਸਨੇ ਆਪਣੇ ਲੋਕਾਂ ਨੂੰ ਦਿੱਤਾ ਤੇ ਸਾਡੇ ਵਿੱਚ ਦੇਖੋ ਗੁਰੂ ਸਾਹਿਬ ਫਰਮਾਉਂਦੇ ਨੇ ਇਹ ਨਹੀਂ ਕਿ ਇਹ ਰਾਵੀਆਂ ਨੂੰ ਜਨਮ ਦੇਣ ਵਾਲੀ ਹੈ ਜਨਮ ਤਾਂ ਹਰ ਇੱਕ ਆਦਮੀ ਦਾ ਕਿਸੇ ਨਾ ਕਿਸ ਤਰ੍ਹਾਂ ਹੋਣਾ ਹੀ ਹੈ ਲੇਕਿਨ ਉਹ ਕਹਿੰਦੇ ਨੇ ਸੁੰਨ ਮੰਡਲ ਇੱਕ ਜੋਗੀ ਵੈਸੇ ਨਾਮ ਨਪੁਰਖ ਕਹੋ ਕੋਈ ਕੈਸੇ ਉਸ ਸੰਮਿਲਨ ਦੇ ਵਿੱਚ ਇੱਕ ਯੋਗੀ ਪ੍ਰਮਾਤਮਾ ਅਕਾਲ ਪੁਰਖ ਬੈਠਾ ਹੋਇਆ ਹੈ ਉਹ ਕੀ ਹੈ ਉਸ ਦਾ ਜੈਂਡਰ ਕੀ ਹੈ ਅਸੀਂ ਨਹੀਂ ਕਹਿ ਸਕਦੇ ਜੇ ਤੁਸੀਂ ਜੈਂਡਰ ਨਹੀਂ ਕਹਿ ਸਕਦੇ ਤੇ ਫਿਰ ਤੁਸੀਂ ਔਰਤ ਦਾ ਤਰਸਕਾਰ ਕਿਵੇਂ ਕਰੋਗੇ ਉਹ ਕੁਛ ਹੀ ਹੋ ਸਕਦਾ ਸੋ ਇਥੋਂ ਗੁਰੂ ਸਾਹਿਬ ਆਪਣੀ ਕਹਾਣੀ ਸ਼ੁਰੂ ਕਰਦੇ ਜਿੱਥੋਂ ਸਾਰਿਆਂ ਨੂੰ ਸਾਡੇ ਸਾਰੇ ਪ੍ਰਚਾਰ ਕਰਨੀ ਚਾਹੀਦੀ ਹੈ ਲੇਕਿਨ ਉਹ ਸੌਖਾ ਤਰੀਕਾ ਲੱਭ ਕੇ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀਆਂ ਜਿੰਨੇ ਵੀ ਪਰਉਪਕਾਰ ਕਰਨਗੇ origignal sin origignal sin christiansity ਦਾ ਇੱਕ ਸੰਕਲਪ ਹੈ ਕਿ ਬਾਗ ਦੇ ਵਿੱਚ ਬਹਿਸ਼ਤ ਦੇ ਵਿੱਚ ਮਰਦ ਤੇ ਔਰਤ ਰਹਿੰਦੇ ਸਨ ਐਡਮ ਇਵ ਤੇ ਇਵ ਨੇ origignal sin ਕੀਤਾ ਉਸਨੇ ਮਰਦ ਨੂੰ ਉਨ 22 ਕੀਤਾ ਤੇ ਉਸ ਤੋਂ ਬਾਅਦ ਇਹ ਨਰਕਾਂ ਦੀ ਭਾਗੀ ਬਣ ਗਏ ਸੀ ਉਹ ਬਹਿਸ਼ਤ ਚੋਂ ਕੱਢ ਦਿੱਤੇ ਗਏ ਸਵਰਗ ਇੱਥੇ ਧਰਤੀ ਦੇ ਸੁੱਟ ਦਿੱਤੇ ਗਏ ਤਾਂ ਉਸ origignal sin ਵਾਸਤੇ ਔਰਤਾਂ ਅੱਜ ਤੱਕ ਆਪਣਾ ਆਪਣੀ ਕੀਮਤ ਦੇ ਰੀਆਂ ਕੀ ਕੀਮਤ ਦੇ ਰੀਆਂ ਜੇ ਤੁਸੀਂ ਥੋੜੇ ਜਿਹਾ ਪਿੱਛੇ ਜਾਓ ਤਾਂ ਸਾਰੇ ਸੰਸਾਰ ਦੇ ਵਿੱਚ ਇਥੋਂ ਯੂਰਪ ਤੋਂ ਲੈ ਕੇ ਅਮਰੀਕਾ ਤੱਕ ਔਰਤਾਂ ਨੂੰ ਸਟੇਕ ਦੇ ਉੱਤੇ ਸਾੜਿਆ ਗਿਆ ਸੀ ਕਿ ਇਹਨਾਂ ਦੇ ਵਿੱਚ ਭੂਤ ਇਹ ਇਹ ਭੂਤਾਂ ਪ੍ਰੇਤਾਂ ਨਾਲ ਮਿਲੀਆਂ ਹੋਈਆਂ ਹਨ ਔਰ ਇਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਮਰੀਕਾ ਦੇ ਵਿੱਚ ਉਦੋਂ ਜੋਨ ਆਫਾਕ ਜਿਸ ਨੇ ਬਹੁਤ ਵੱਡੇ ਫਰੂਫਕਾਰ ਕੀਤੇ ਸਨ ਆਪਾਂ ਸਾਰੇ ਜਾਣਦੇ ਹਾਂ ਉਸ ਨੂੰ ਵੀ ਸਟੇਕ ਦੇ ਉੱਤੇ ਸਟੇਕ ਕੀ ਹੁੰਦੀ ਸੀ ਲੱਕੜ ਗੱਡੀਆਂ ਉਹਦੇ ਨਾਲ ਚਿਖਾ ਚੜੰਦੇ ਸੀ ਉਹਦੇ ਨਾਲ ਬੰਨ ਕੇ ਤੇ ਉਸ ਨੂੰ ਸਸਾਰਤਾ ਜਾਂਦਾ ਸੀ ਹਜ਼ਾਰਾਂ ਲੱਖਾਂ ਔਰਤਾਂ ਨੂੰ ਸਾਰੀ ਸੰਸਾਰ ਦੇ ਵਿੱਚ ਇਸ ਤਰ੍ਹਾਂ ਸੌੜਿਆ ਗਿਆ ਸੀ ਰਚੀਰ ਦੇ ਉੱਤੇ ਜਿਹੜੋਂ ਠਲ ਪਈ ਅਮਰੀਕਾ ਦੇ ਕਿਸੇ ਸਟੇਟ ਦੇ ਗਵਰਨਰ ਦੀ ਘਰ ਵਾਲੀ ਨੂੰ ਕਿਸੇ ਨੇ ਕਿਹਾ ਇਹ ਵੀ ਵਿੱਚ ਉੱਥੇ ਅਕਿਊਜ਼ੀ ਕਰਨਾ ਹੁੰਦਾ ਸੀਗਾ ਕਿ ਇਹਦੇ ਵਿੱਚ ਇਹ ਭੂਤ ਹੈ ਪ੍ਰੇਤਾਂ ਨਾਲ ਇਹ ਨਸਦੀ ਦੇਖੀ ਗਈ ਇਹ estrang ਉਸਮਾਨ ਦੇ ਵਿੱਚ ਉੱਡਦੀ ਵੇਖੀ ਗਈ ਕਹਿਣਾ ਹੀ ਹੁੰਦਾ ਸੀਗਾ ਜਦੋਂ ਉਸ ਦੀ ਘਰ ਵਾਲੀ ਨੂੰ ਕਿਹਾ ਨਾ ਕਿਸੇ ਨੇ ਤਾਂ ਉਦੋਂ ਫਿਰ ਥਲ ਪੈਣੀ ਸ਼ੁਰੂ ਹੋਈ ਜਦੋਂ ਆਪਣੇ ਘਰ ਦੇ ਵਿੱਚ ਜਿਹੜੇ ਹਾਕਮ ਲੋਕ ਸੀਗੇ ਉਹਨਾਂ ਦੀ ਅੱਦ ਲੱਗੀ ਤਾਂ ਸੋ ਇਹ ਗੁਰੂ ਨਾਨਕ ਗੁਰੂ ਨਾਨਕ ਦਾ ਕਿੱਡਾ ਵੱਡਾ ਪਰਉਪਕਾਰ ਹੈ ਕਿ ਸਾਡੇ ਅਸੀਂ ਮਾਤਾ ਜੀ ਦਾ ਜ਼ਿਕਰ ਕਰ ਰਹੇ ਸੀ ਭੈਣ ਜੀ ਹੁਣ ਇੱਥੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਸਾਡੇ ਨਾਇਕ ਹੋਏ ਔਰ ਕਿੰਨੀਆਂ ਮਾਤਾਵਾਂ ਜਿਨ੍ਹਾਂ ਨੇ ਪੈਣਾ ਜਿਨ੍ਹਾਂ ਨੇ ਇਸ ਇੱਕ ਕੌਮ ਨੂੰ ਅਗਵਾਈ ਦਿੱਤੀ ਸੋ ਜਿਆਦਾ ਗੱਲਾਂ ਮੈਂ ਨਹੀਂ ਕਰਾਂਗਾ ਇਹਨਾਂ ਨੇ ਪੰਜ ਕਮੇਟੀ kia ਸੀ ਸੋ ਮੈਂ ਸਿਰਫ ਬੇਨਤੀ ਇੰਨੀ ਕਰਨੀ ਹੈ ਕਿ ਜਿਹੜਾ ਸਰਬੱਤ ਦੇ ਭਲੇ ਦਾ ਸੰਕਲਪ ਹੈ ਉਸ ਨੂੰ ਟ੍ਰਾਂਸਲੇਟ ਕਰਨ ਵਾਸਤੇ ਸਾਨੂੰ ਸਰਬੱਤ ਖਾਲਸਾ ਚਾਹੀਦਾ ਹੈ ਸਰਬੱਤ ਦੇ ਭਲੇ ਦਾ ਕਨਸੈਪਟ ਨੂੰ ਟਰਾਂਸਲੇਟ ਕਰਨ ਦਾ ਮੈਂ ਅਧਿਕਾਰੀ ਨਹੀਂ ਹਾਂ ਸਰਦਾਰ ਪ੍ਰਕਾਸ਼ ਸਿੰਘ ਅਧਿਕਾਰੀ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਅਧਿਕਾਰੀ ਨਹੀਂ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧਿਕਾਰੀ ਨਹੀਂ ਹੈ ਉਸ ਨੂੰ ਜਦੋਂ 10ਵੇਂ ਪਾਸ਼ਾ ਨੇ ਆਪਣਾ ਗੋਡੀ ਲਾ ਕੇ ਅੰਮ੍ਰਿਤ ਦੀ ਦਾਤ ਸਾਡੇ ਕੋਲੋਂ ਮੰਗੀ ਸੀ ਅਸੂ ਲੋਕ ਸਾਰੇ ਸੰਸਾਰ ਦੇ ਉਹ ਸਿੱਖ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਜਿਨ੍ਹਾਂ ਦਾ ਅੰਮ੍ਰਿਤ ਦੇ ਵਿੱਚ ਯਕੀਨ ਹੈ ਉਹ ਲੋਕ ਇਸ ਸਰਬੱਤ ਦੇ ਭਲੇ ਨੂੰ ਟ੍ਰਾਂਸਲੇਟ ਕਰਨ ਦੇ ਕਾਬਿਲ ਹਨਗੇ ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਕਰਨਾ ਹੈ ਉਹ ਪਿਆਰ ਦੇ ਨਾਲ ਕਰਨਾ ਉਹ ਉਹਨਾਂ ਨੂੰ ਪਤਾ ਹੈ ਕਿ ਅਸੀਂ ਗੁਰੂ ਨੂੰ ਪਿਆਰ ਕਰਦੇ ਹਾਂ ਗੁਰੂ ਅਕਾਲ ਪੁਰਖ ਦਾ ਰੂਪ ਸੀ ਗੁਰੂ ਅਕਾਲ ਪੁਰਖ ਆਪ ਸੀ ਹੋਪਨਾਰਾਇਣ ਕਲਾਧਾਰ ਜਗਮਹਿ ਪਰਵਰੀਆ ਤੇ ਅਸੀਂ ਉਸ ਨੂੰ ਪਿਆਰ ਕਰਨਾ ਉਸ ਨੇ ਸਾਡੇ ਵਾਸਤੇ ਆਪਣੇ ਸਾਰਾ ਸਰਬੰਸਦਾਨ ਕੀਤਾ ਤੇ ਅਸੀਂ ਇਸ ਦੇ ਰਾਹੀ ਇਸ ਪ੍ਰੇਰਣਾ ਦੇ ਰਾਹੀ ਸੰਸਾਰ ਦਾ ਭਲਾ ਕਰਨਾ ਔਰ ਸੰਸਾਰ ਦਾ ਭਲਾ ਇਸ ਵਾਸਤੇ ਕਰਨਾ ਕੋਈ ਆਸਾਨ ਨਹੀਂ ਕਿਸੇ ਦੁਕਤੇ ਅਸੀਂ ਉਹਨੂੰ ਪਿਆਰ ਕਰਦੇ ਹਾਂ ਪ੍ਰਮਾਤਮਾ ਨੂੰ ਪਿਆਰ ਕਰਦੇ ਹਾਂ ਗੁਰੂ ਨੂੰ ਪਿਆਰ ਕਰਦੇ ਹਾਂ ਉਸ ਦੀ ਸਾਜੀ ਕਲਕੱਤ ਨੂੰ ਪਿਆਰ ਕਰਦੇ ਉਹਦੇ ਫਲਾਂ ਬੂਟਿਆਂ ਧਰਤੀ ਅੰਬਰ ਸਭ ਨੂੰ ਪਿਆਰ ਕਰਦੇ ਆ ਇਹ ਪਿਆਰ ਇੱਕ ਜਿਹੜਾ ਆਧਾਰ ਹੈ ਸਿੱਖੀ ਦਾ ਉਸ ਦੇ ਉੱਤੇ ਵੀ ਸਾਡੇ ਪ੍ਰਚਾਰਕਾਂ ਨੂੰ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਹੈ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਜਦੋਂ ਲੋਕ ਕੇ ਲੋਕ ਬੈਠ ਜਾਂਦੀਆਂ ਘਰਾਂ ਦੇ ਵਿੱਚ ਮੁਸੀਬਤ ਆਉਂਦੀ ਹੈ ਤਾਂ ਸਿੱਖ ਕਿਉਂ ਬਾਹਰ ਨਿਕਲਦੀ ਜਦੋਂ ਅਬਦਾਲੀ ਆਉਂਦਾ ਕੋਈ ਨਾਦਰ ਆਉਂਦਾ ਕੋਈ ਉਸ ਫਰੋਸਮਸਰ ਆਪਣੇ ਘਰਾਂ ਦੇ ਵਿੱਚ ਦੁਬੱਕੇ ਬੈਠ ਜਾਂਦਾ ਹੈ ਤੇ ਸਿੱਖਾਂ ਨੂੰ ਕੀ ਤਕਲੀਫ ਹੈ 22000 ਮਰਾਠਿਆਂ ਦੀਆਂ ਔਰਤਾਂ ਨੂੰ ਬਨਕੇ ਲੈ ਜਾ ਰਿਹਾ ਹੈ ਅਫਦਾਲੀ ਤੇ ਮਰਾਠੇ ਆਪਣੀ ਜਿਹੜੀ ਫ੍ਰੈਂਚ ਕੈਵਲਰੀ ਸੀ ਉਹਨਾਂ ਕੋਲੇ ਜਿਸ ਨੇ ਜਿਸ ਨੇ ਕਿਸੇ ਵੀ ਆਉਣ ਵਾਲੇ ਦਾ ਮੂੰਹ ਤੋੜ ਦੇਣਾ ਸੀ ਉਸ ਨੂੰ ਲੈ ਕੇ ਮੈਦਾਨ ਚੋਂ ਭੱਜ ਜਾਂਦੀ ਹੈ ਤੇ ਸਿੱਖ ਉਹਨਾਂ ਦੀਆਂ ਔਰਤਾਂ ਨੂੰ ਬਚਾਉਣ ਵਾਸਤੇ ਆਪਣੀ ਸ੍ਰੀ ਦਾਤ ਤੇ ਲਾਉਂਦੇ ਆਪਣੀ ਜਾਨ ਦਾਤ ਤੇ ਲਾਉਂਦੀ ਹੈ ਕਈ ਸਾਰੇ ਸ਼ਹੀਦ ਹੁੰਦੇ ਆ ਇਹ ਇਸ ਤਰ੍ਹਾਂ ਦੀਆਂ ਪਰਉਪਕਾਰ ਦੀਆਂ ਕਹਾਣੀਆਂ ਸੰਸਾਰ ਦੇ ਵਿੱਚ ਐਕਸਪਲੇਨ ਨਹੀਂ ਹੋ ਸਕਦੀਆਂ ਜਿੰਨੀ ਦੇਰ ਤੱਕ ਅਸੀਂ ਇਹ ਨਾ ਜਾਣੀਏ ਕਿ ਅਸੀਂ ਸਭ ਨੂੰ ਪਿਆਰ ਕਰਨਾ ਇਹ ਸਾਡਾ ਧਰਮ ਹੈ ਸ਼ਾਇਦ ਸਾਰਾ ਹੀ ਧਰਮ ਇਹ ਹੈ ਲੇ ਨਾਂ ਵੀ ਹੋਵੇ ਤਾਂ ਧਰਮ ਦਾ ਵੱਡਾ ਹਿੱਸਾ ਬਹੁਤ ਵੱਡਾ ਹਿੱਸਾ ਇਹੀ ਹੈ ਬਾਰ ਬਾਰ ਗੁਰਬਾਣੀ ਦੇ ਵਿੱਚ ਇਸ ਦਾ ਜ਼ਿਕਰ ਆਉਂਦਾ ਮਨ ਰੇ ਕਿਉਂ ਛੂਟੇ ਬਿਨ ਪਿਆਰ ਬਾਰ ਬਾਰ ਸੱਚੇ ਬਾਦਸ਼ਾਹ ਫਰਮਾਉਂਦੇ ਸੋ ਇਹ ਹੈਗਾ ਜਿਹੜਾ ਸਰਬੱਤ ਦਾ ਭਲਾ ਇਸ ਸਰਬੱਤ ਖਾਲਸੇ ਨੇ ਟਰਾਂਸਲੇਟ ਕਰਨਾ ਹੈ ਔਰ ਸਰਬੱਤ ਖਾਲਸੇ ਨੇ ਸਾਰੇ ਸੰਸਾਰ ਦੇ ਉੱਤੇ ਇਹ ਉਪਦੇਸ਼ ਦੇਣਾ ਆਪਾਂ ਕੋਈ ਆਪਸ ਦੇ ਵਿੱਚ ਬਹੁਤੇ ਕੰਟੈਕਟ ਦੇ ਵਿੱਚ ਨਹੀਂ ਸੀਗੇ ਲੇਕਿਨ ਜਿਸ ਵੇਲੇ ਸਾਡੇ ਸਮਿਆਂ ਦੇ ਵਿੱਚ ਅਕਲ ਪਰਸਨ ਦੀ ਗੱਲ ਹੈ ਕੋਵਿਡ ਦਾ ਪ੍ਰਕੋਪ ਸਾਰੀ ਦੁਨੀਆ ਤੇ ਆਇਆ ਤਾਂ ਨਿਊਜ਼ੀਲੈਂਡ ਦੇ ਵਿੱਚ ਸਿੱਖ ਉੱਥੇ ਹਾਂ ਬਈ ਜਿੱਦੂ ਮਦਦ ਕਰ ਸਕਦੇ ਆ ਅਸੀਂ ਕਰਾਂਗੇ ਨਵੀਂ ਦਿੱਲੀ ਦੇ ਵਿੱਚ ਉੱਥੇ ਜਿੱਥੇ ਚੱਪੇ-ਚੱਪੇ ਦੇ ਤੁਹਾਡਾ ਖੂਨ ਡੋਲਿਆ ਗਿਆ ਸੀ ਜਿੱਥੇ ਥਾਂ-ਥਾਂ ਦੇ ਉੱਤੇ ਤੁਹਾਨੂੰ ਕਤਲ ਕੀਤਾ ਗਿਆ ਸੀ ਜਿੱਥੇ ਸਾਡੀਆਂ ਭੈਣਾਂ ਨੂੰ ਬੇਵਕੂਫ ਕੀਤਾ ਗਿਆ ਸੀ ਉੱਥੇ ਵੀ ਅਸੀਂ ਕਿਹਾ ਬਿਨਾਂ ਵਿਤਕਰੇ ਤੋਂ ਹਰ ਜਗ੍ਹਾ ਦੇ ਉੱਤੇ ਅਸੀਂ ਸੇਵਾ ਵਾਸਤੇ ਹਾਜ਼ਰ ਹਾਂ ਅਸੀਂ ਅਮਰੀਕਾ ਦੇ ਵਿੱਚ ਵੀ ਉੱਥੇ ਸਾਡਾ ਕੌਣ ਸੀਗਾ ਲੇਕਿਨ ਅਸੀਂ ਕਿਹਾ ਅਸੀਂ ਘਰ ਘਰ ਖਾਣਾ ਪਚਾਵਾਂਗੇ ਅਸੀਂ ਸਾਰਾ ਕੁਝ ਕਰਾਂਗੇ ਆਸਟ੍ਰੇਲੀਆ ਦੇ ਵਿੱਚ ਤਾਂ ਇਹ ਕੀ ਸੀ ਇਹ ਦਸਵੇਂ ਪਾਸ਼ਾ ਦਾ ਇੱਕ ਸਾਡੇ ਮਨ ਦੇ ਵਿੱਚ ਜਿਹੜਾ ਇੰਬੈਡ ਕੀਤਾ ਹੋਇਆ ਹੈ ਕਿ ਤੁਸੀਂ ਪਰਉਪਕਾਰੀ ਲੋਕ ਹੋ ਤੁਸੀਂ ਹਰ ਹਾਲਤ ਦੇ ਵਿੱਚ ਹਰ ਦੇਸ਼ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਪਰਉਪਕਾਰ ਕਰਨਾ ਇਹ ਸਾਡਾ ਆਦਰਸ਼ ਸੀ ਉਹ ਸਾਡੇ ਮਨ ਦੇ ਵਿੱਚ ਸੁੱਤਾ ਪਿਆ ਸੀ ਮੁਸ਼ਕਿਲ ਦੇਖ ਕੇ ਇਸ ਸੰਸਾਰ ਦੀ ਸਾਡੇ ਵਿੱਚ ਜਾਗ ਪਿਆ ਹੁਣ ਇਸ ਜਿਹੜੇ ਸੰਸਾਰ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਮੁਸ਼ਕਲਾਂ ਹਨ ਜਿਹੜੀਆਂ ਮੈਨੂੰ ਕਹਿਣ ਦੀ ਲੋੜ ਨਹੀਂ ਆਪਾਂ ਸਾਰੇ ਅਖਬਾਰ ਪੜ੍ਹਦੇ ਹਾਂ ਖ਼ਬਰਾਂ ਸੁਣਦੇ ਹਾਂ ਸੋਸ਼ਲ ਮੀਡੀਆ ਤੇ ਸਾਨੂੰ ਪਤਾ ਹੈ ਇਸ ਤੇ ਵਿੱਚ ਸਿੱਖਾਂ ਦਾ ਖਾਸ ਰੋਲ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਤੇ ਸਾਰੇ ਨਿਰਮਲ ਸਿੰਘ ਹੋਰੀ ਭੈਣ ਜੀ ਸਾਰੇ ਜਗਦੀਸ਼ ਸਿੰਘ ਹੋਰਾਂ ਨੇ ਸਾਰਿਆਂ ਨੇ ਉਪਰਾਲਾ ਕੀਤਾ ਮਿਲ ਕੇ ਸਰਬੋਤਮ ਕਾਲ ਸਾਨੂੰ ਇਹ ਰਵਾਇਤ ਕਰਨ ਦਾ ਮੈਂ ਇਹਨਾਂ ਦਾ ਧੰਨਵਾਦੀ ਆ ਤੇ ਸਾਰੀ ਕੌਮ ਨੂੰ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਆਓ ਉੱਠ ਕੇ ਆਪਾਂ ਇਸ ਆਪਣੀ ਕੌਮ ਦੀ ਹੋਣੀ ਦੇ ਹਾਨ ਦੇ ਬਣੀਏ ਜੇ ਅਸੀਂ ਇਹ ਨਹੀਂ ਤਾਂ ਅਸੀਂ ਕੁਝ ਵੀ ਨਹੀਂ ਫਿਰ ਅਸੀਂ ਇੱਕ ਜਿਵੇਂ ਲੋਕਾਂ ਦੇ ਫਿਰਕੇ ਤੁਰੇ ਫਿਰਦੇ ਆ ਕੋਈ ਇੱਥੋਂ ਜਾਂਦਾ ਤੇ ਚਾਰ ਧਾਮਾਂ ਦੀ ਯਾਤਰਾ ਕਰ ਲੈਂਦਾ ਕੋਈ ਔਰ ਇਥੋਂ ਉੱਠਦਾਏ ਤੇ ਇੱਕ ਮੱਕੇ ਜਾਇ ਹੁੰਦਾ ਕੋਈ ਕਿਧਰੇ ਚੱਕਰ ਮਾਰਦੇ ਇਹ ਭੁੱਲੀ ਹੋਈ ਲੁਕਾਈ ਦੇ ਮਗਰ ਅਸੀਂ ਲੱਗੇ ਹੋਈਆਂ ਜੇ ਅਸੀਂ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਸਾਰਤਕ ਕਰਨਾ ਹੈ ਔਰ ਆਪਣੇ ਜੀਵਨ ਨੂੰ ਸਾਰਤਕ ਕਰਨਾ ਹੈ ਤੁਹਾਨੂੰ ਪਤਾ ਸਨ ਤਾਂ ਆਹੀ ਇੱਕ ਜੀਵਨ ਮਿਲਿਆ ਛੋਟਾ ਜਿਹਾ ਜਿਸ ਦੇ ਵਿੱਚ ਅਸੀਂ ਉਸ ਗੁਰੂ ਦੇ ਨਾਲ ਆਪਣੇ ਕੌਲ ਪਾਲਣੇ ਜਿਸ ਨੇ ਮਨੁੱਖਤਾ ਦੇ ਨਾਲ ਆਪਣੇ ਕੌਲ ਕੌਲ ਪਾਲੇ ਆਣਗੇ ਸੋ ਇਨਾਂ ਨੇ ਬਹੁਤ ਵੱਡਾ ਪਰਉਪਕਾਰ ਕੀਤਾ ਜੋ ਇਸ ਸੰਸਥਾ ਦੇ ਵਿੱਚ ਬਾਰੇ ਸੋਚਿਆ ਇਸ ਨੂੰ ਕਿਰਿਆ ਅੰਗਿਤ ਕਰੋ ਇਸ ਨੂੰ ਇਸ ਤਰ੍ਹਾਂ ਨਾਲ ਬਣਾਓ ਕਿ ਸਾਰਾ ਸੰਸਾਰ ਫੇਰ ਇੱਕ ਵਾਰੀ ਤੁਹਾਨੂੰ ਕਹੇ ਕਿ ਹਾਂ ਅਗਵਾਈ ਕਰਨ ਦੇ ਕਾਬਿਲ ਸਿਰਫ ਇਹ ਹਨ ਜਿਨ੍ਹਾਂ ਦੇ ਮਨਾਂ ਦੇ ਵਿੱਚ ਹਰ ਇੱਕ ਇਨਸਾਨ ਵਾਸਤੇ ਹਰ ਇੱਕ ਫਲ ਬੂਟੇ ਵਾਸਤੇ ਹਰ ਇੱਕ ਧਰਤੀ ਵਾਸਤੇ ਪਿਆਰ ਹੈ ਇਹ ਸਾਰੀ ਧਰਤੀ ਉਸੇ ਦੀ ਹੈ ਕਬੀਰ ਧਰਤੀ ਸਾਗ ਕੀ ਤਸਕਰ ਵੈਸੇ ਗਾ ਇਹ ਅਮੀ ਕਬਜ਼ਾ ਕਰ ਲੈਂਦੇ ਨੇ ਲੋਕ ਇਹ ਧਰਤੀ ਸਾਦ ਦੀ ਹੈ ਸਾਨ ਸੱਚਾ ਬਾਦਸ਼ਾ ਅਕਾਲ ਪੁਰਖ ਗੁਰੂ ਗੋਬਿੰਦ ਗੁਰੂ ਨਾਨਕ ਸੋ ਉਹਨਾਂ ਦੀ ਧਰਤੀ ਦੇ ਉੱਤੇ ਪਰਉਪਕਾਰ ਕੁਮਾ ਕੇ ਆਪਾਂ ਸਰਖਰੂ ਹੋ ਕੇ ਤੁਝ ਜਾਈਏ ਇਨੀ ਗੋ ਬੇਨਤੀ ਕਰਦਾ ਵੈਜੀ ਜੀ ਦਾ ਖਲਸਾ ਵੈਜੀ ਜੀ ਦੇ